ਪਾਲਕ ਪਨੀਰ ਬਣਾਉਣ ਲਈ ਆਪਾਂ ਲੈਤਾ ਹੈ ਪਾਲਕ। ਪਾਲਕ ਦੀਆਂ ਗੱਠਲਾਂ ਕੱਟ ਕੇ ਮੈਂ ਇਸ ਨੂੰ ਵਾਸ਼ ਕਰ ਲਿਆ ਸੀ। ਇਸ ਤੋਂ ਬਾਅਦ ਆਪਾਂ ਲੈਤਾ ਹੈ ਪਨੀਰ, ਉਸ ਤੋਂ ਬਾਅਦ ਕੁਝ ਕਲੀਆਂ ਲਸਣ ਦੀਆਂ ਤੇ ਕੁੱਟਿਆ ਹੋਇਆ ਅਦਰਕ, ਦੋ ਚੌਪ ਕੀਤੇ ਹੋਏ ਪਿਆਜ਼ ਤੇ ਇੱਕ ਆਪਾਂ ਹਰਾ ਪਿਆਜ਼ ਲੈਤਾ ਹੈ ਇੱਥੇ। ਤੇ ਇਸ ਤੋਂ ਬਾਅਦ ਆਪਾਂ ਇੱਕ ਬਰਤਨ ਦੇ ਵਿੱਚ ਪਾਣੀ ਨੂੰ ਉਬਾਲ ਲੈਣਾ ਹੈ। ਪਾਣੀ ਨੂੰ ਉਬਾਲ ਕੇ ਆਪਾਂ ਜੋ ਪਾਲਕ ਲੈਤਾ ਹੋਇਆ, ਆਪਣਾ ਵਾਸ਼ ਕੀਤਾ ਹੋਇਆ, ਉਸ ਨੂੰ ਉਹਦੇ ਵਿੱਚ ਪਾ ਦੇਣਾ ਹੈ। ਜਦੋਂ ਪਾਲਕ ਦੇ ਵਿੱਚ ਉਬਾਲਾ ਆ ਜਾਵੇ ਤਾਂ ਆਪਾਂ ਇੱਕ ਬਰਤਨ ਲੈਣਾ ਹੈ, ਛਾਨਣੀ ਲੈਣੀ ਹੈ ਬੇਸਿਕਲੀ, ਉਹਦੇ ਵਿੱਚ ਆਪਾਂ ਇਸ ਪਾਲਕ ਨੂੰ ਪਾ ਦੇਣਾ ਹੈ ਤੇ ਠੰਡੇ ਪਾਣੀ ਨਾਲ ਆਪਾਂ ਇਸ ਨੂੰ ਵਾਸ਼ ਕਰ ਲੈਣਾ ਹੈ। ਫਿਰ ਉਸ ਤੋਂ ਬਾਅਦ ਆਪਾਂ ਇੱਕ ਪੈਨ ਦੇ ਵਿੱਚ ਤੇਲ ਗਰਮ ਕਰ ਲਾਂਗੇ। ਤੇਲ ਗਰਮ ਕਰਕੇ ਆਪਾਂ ਇਹਦੇ ਵਿੱਚ ਥੋੜ੍ਹੇ ਸੁੱਕੇ ਮਸਾਲੇ ਪਾਵਾਂਗੇ, ਜਿਵੇਂ ਅਜਵਾਇਣ, ਜੀਰਾ, ਵੱਡੀ ਇਲਾਇਚੀ, ਛੋਟੀ ਇਲਾਇਚੀ, ਕੜ੍ਹੀ ਪੱਤਾ। ਤੁਸੀਂ ਇਹ ਸਭ ਚੀਜ਼ਾਂ ਪਾ ਕੇ ਤੜਕ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜੋ ਚੌਪ ਕੀਤੇ ਹੋਏ ਪਿਆਜ਼ ਸੀ ਉਹ ਪਾ ਦੇਵਾਂਗੇ। ਇਹਦੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਆਪਾਂ ਜੋ ਹਰਾ ਪਿਆਜ਼ ਲੈਤਾ ਸੀ ਉਹ ਪਾ ਦੇਵਾਂਗੇ, ਲਸਣ ਦੀਆਂ ਆਪਾਂ ਕਲੀਆਂ ਵੀ ਪਾ ਦੇਵਾਂਗੇ ਤੇ ਕੁੱਟਿਆ ਹੋਇਆ ਅਦਰਕ। ਇਹਨਾਂ ਸਭ ਨੂੰ ਆਪਾਂ ਭੁੰਨ ਲਵਾਂਗੇ। ਜਿੰਨਾ ਟਾਈਮ ਇਹ ਸਭ ਚੀਜ਼ਾਂ ਭੁੰਨ ਰਹੀਆਂ ਨੇ, ਉਨੇ ਟਾਈਮ ਦੇ ਵਿੱਚ ਮੈਂ ਆਪਣੇ ਇੱਕ ਜਾਰ ਦੇ ਵਿੱਚ ਜੋ ਪਾਲਕ ਆਪਣਾ ਠੰਡਾ ਹੋ ਗਿਆ ਸੀ ਉਸ ਨੂੰ ਮਿਕਸ ਕਰ ਲਿਆ ਸੀ। ਦੇਖੋ, ਆਪਣਾ ਜਦੋਂ ਮਸਾਲਾ ਆਪਣਾ ਪੂਰਾ ਤੜਕਿਆ, ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨ ਜਾਵੇ, ਉਸ ਤੋਂ ਬਾਅਦ ਆਪਾਂ ਉਸੇ ਮਿਕਸੀ ਦੇ ਜਾਰ ਵਿੱਚ ਮਸਾਲੇ ਨੂੰ ਵੀ ਆਪਾਂ ਮਿਕਸ ਕਰ ਲੈਣਾ ਹੈ। ਤੇ ਉਸ ਵਿੱਚ ਤਾਂ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਤੇਲ ਲੈਣਾ ਹੈ ਤੇ ਇਸ ਜੋ ਆਪਣਾ ਮਸਾਲਾ ਆਪਾਂ ਗ੍ਰਾਈਂਡ ਕਰਿਆ ਸੀ, ਇਸ ਨੂੰ ਦੁਬਾਰਾ ਆਪਾਂ ਤੇਲ ਦੇ ਵਿੱਚ ਪਾ ਕੇ ਤੜਕ ਲੈਣਾ ਹੈ। ਜਦੋਂ ਇਹ ਆਪਣਾ ਘਿਓ ਜਾਂ ਤੇਲ ਜੋ ਵੀ ਤੁਸੀਂ ਪਾ ਰਹੇ ਹੋ ਛੱਡ ਜਾਵੇ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੇ ਜਿਹੇ ਮਸਾਲੇ। ਹਲਕੇ ਮਸਾਲੇ ਰੱਖਾਂਗੇ, ਜਿਵੇਂ ਕਿ ਆਪਾਂ ਮੈਂ ਲੈਤਾ ਇਹ ਥੋੜ੍ਹੀ ਜਿਹੀ ਮਿਰਚ, ਇੱਕ ਚਮਚ ਨਮਕ ਤੇ ਇੱਕ ਚਮਚ ਹਲਦੀ। ਤੇ ਇਸ ਤੋਂ ਬਾਅਦ ਤੁਸੀਂ ਚਾਹੋ ਤਾਂ ਗਰਮ ਮਸਾਲਾ ਵੀ ਪਾ ਸਕਦੇ ਹੋ। ਤੇ ਇਸ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ, ਜਿੰਨਾ ਚਿਰ ਆਪਣਾ ਜੋ ਮਸਾਲਾ ਹੈ ਉਹ ਆਪਣਾ ਤੇਲ ਜਾਂ ਘਿਓ ਜੋ ਵੀ ਤੁਸੀਂ ਵਰਤ ਰਹੇ ਹੋ ਤੜਕ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਮਿਲਾ ਦੇਵਾਂਗੇ। ਪਾਣੀ ਮਿਲਾ ਕੇ ਆਪਾਂ ਥੋੜ੍ਹਾ ਜਿਹਾ ਹਿਲਾਵਾਂਗੇ। ਦੇਖੋ, ਇਹਦੇ ਵਿੱਚ ਥੋੜ੍ਹੀ ਜਿਹੀ ਮਿਹਨਤ ਤਾਂ ਲੱਗਦੀ ਆ, ਪਰ ਆਪਣੀ ਜੋ ਸਬਜ਼ੀ ਆ ਪਾਲਕ ਪਨੀਰ ਦੀ, ਉਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇਸ ਤੋਂ ਬਾਅਦ ਆਪਾਂ ਇਸ ਮਸਾਲੇ ਨੂੰ ਆਪਾਂ ਦੋ ਮਿੰਟ ਲਈ ਭੁੰਨਾਂਗੇ ਤੇ ਆਪਾਂ ਇਹਦੇ ਵਿੱਚ ਜੋ ਆਪਣੀ ਲਿਡ ਲਾ ਦੇਵਾਂਗੇ। ਉਸ ਤੋਂ ਬਾਅਦ ਜੋ ਆਪਣਾ ਗ੍ਰਾਈਂਡ ਕੀਤਾ ਹੋਇਆ ਪਾਲਕ ਸੀਗਾ, ਉਸ ਨੂੰ ਆਪਾਂ ਇਸ ਮਸਾਲੇ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਔਰ ਐਡ ਕਰਾਂਗੇ, ਕਿਉਂਕਿ ਜੋ ਇਹ ਆਪਣਾ ਮਸਾਲਾ ਤਿਆਰ ਹੋਇਆ ਸੀ, ਪਨੀਰ ਤਿਆਰ ਹੋਇਆ ਸੀ, ਉਹ ਥੋੜ੍ਹਾ ਜਿਹਾ ਸੰਘਣਾ ਸੀ ਤੇ ਇਸ ਲਈ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਦਿੱਤਾ ਹੈ। ਤੇ ਇਸ ਤੋਂ ਬਾਅਦ ਇਹਨੂੰ ਫੇਰ ਵੀ ਆਪਾਂ ਤਿੰਨ ਤੋਂ ਚਾਰ ਮਿੰਟ ਲਈ ਪਕਾਵਾਂਗੇ। ਤੇ ਫਾਈਨਲੀ ਆਪਾਂ ਇਹਦੀ ਮਲਾਈ ਐਡ ਕਰਨ ਤੋਂ ਬਾਅਦ ਆਪਾਂ ਇੱਕ ਪੈਨ ਦੇ ਵਿੱਚ ਘਿਓ ਗਰਮ ਕਰਾਂਗੇ। ਘਿਓ ਗਰਮ ਕਰਕੇ ਆਪਾਂ ਪਨੀਰ ਨੂੰ ਸ਼ੈਲੋ ਫਰਾਈ ਹੋਣ ਤੱਕ ਭੁੰਨਾਂਗੇ। ਸ਼ੈਲੋ ਫਰਾਈ ਹੋਣ ਤੋਂ ਬਾਅਦ ਆਪਾਂ ਇਹਨੂੰ ਆਪਣੇ ਤਿਆਰ ਪਾਲਕ ਦੇ ਵਿੱਚ ਮਿਲਾ ਦੇਵਾਂਗੇ।